ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫੌਜੋ, ਠੀਕ ਠਾਕ, ਖੁਸ਼ਬਾਸ਼ ਜੇ? ਬਹੁਤ ਸਾਰੇ ਸਿੰਘ ਜਿਹੜੇ ਨਵੇਂ ਜੁੜੇ ਨੇ YouTube ਤੋਂ, ਉਹ ਅਕਸਰ ਸਾਡੇ ਜਿਹੜੇ ਸ਼ਹੀਦੀ ਪਹਿਰਾ ਜਥੇ ਦੇ ਬਾਰੇ ਪੁੱਛਦੇ ਨੇ ਵੀ ਜਥੇ 'ਚ ਕੀ ਹੁੰਦਾ ਹੈ। ਅੱਜ ਆਪਾਂ ਜਥੇ ਬਾਰੇ ਗੱਲ ਕਰਾਂਗੇ ਕਿ ਜਥੇ ਦੀ ਸ਼ੁਰੂਆਤ ਕਿਵੇਂ ਹੋਈ, ਇਹ ਲਾਈਨ ਮੈਂ ਕਿਵੇਂ ਚੂਜ਼ ਕੀਤੀ ਤੇ ਜਥੇ ਦੀਆਂ ਬਰਕਤਾਂ ਕਿਵੇਂ ਸਾਡੇ ਜਥੇ ਜਾਪ ਚੱਲਦੇ ਨੇ, ਉਹ ਜਿਹੜੀ ਸਾਰੀ ਇਨਫੋਰਮੇਸ਼ਨ ਜਿਹੜੀ ਅੱਜ ਸੰਗਤ ਨਾਲ ਆਪਾਂ ਸ਼ੇਅਰ ਕਰਾਂਗੇ। ਸੋ ਇੱਕ ਹੁਣ ਤਰੀਕਾ ਹੁੰਦਾ ਵੀ ਤੁਸੀਂ ਆਪਣੀ ਮਰਜ਼ੀ ਕਰਦੇ ਹੋ ਨਾ, ਇੱਕ ਹੁੰਦਾ ਕਿ ਤੁਸੀਂ ਜੋ ਹੁਕਮ ਹੋ ਗਿਆ ਤੁਸੀਂ ਉਹਦੇ ਪਿੱਛੇ ਚੱਲਦੇ ਹੋ। ਉਹ 'ਚ ਬਰਕਤਾਂ ਇੰਨੀਆਂ ਨੇ ਕਿ ਤੁਹਾਡੀ ਕਦੇ ਹਾਰ ਨਹੀਂ ਹੁੰਦੀ, ਤੁਹਾਡੀ ਕਦੇ ਪਿੱਠ ਨਹੀਂ ਲੱਗਦੀ। ਔਰ ਮੇਰਾ ਸੁਭਾਅ ਰਿਹਾ ਕਿ ਜਦ ਤੱਕ ਜੋ ਕੰਮ ਕਰਨਾ ਗੁਰੂ ਸਾਹਿਬ ਨੇ ਕਹਿਤਾ ਹਾਂ ਤੇ ਹਾਂ, ਉਹਨਾਂ ਕਹਿਤਾ ਨਾ ਤੇ ਫਿਰ ਨਾ। ਜਿਵੇਂ ਦਸਮ ਦੀ ਜਦੋਂ ਆਵਾਜ਼ ਆਈ ਹੈ, ਜਦੋਂ ਇਹ ਕਲੇਸ਼ ਬੜਾ ਵੱਧ ਗਿਆ, ਕਿਸੇ ਕੋਲੋਂ ਸਾਂਭਿਆ ਨਹੀਂ ਸੀ ਜਾ ਰਿਹਾ, ਕਿਉਂਕਿ ਜਿੰਨੇ ਮਿਸ਼ਨਰੀ ਕਤੀੜ ਹੈ ਇਹਨਾਂ ਦੇ ਕੋਲ ਸੋਸ਼ਲ ਮੀਡੀਆ ਸੀ, ਫੇਸਬੁੱਕ ਨਵੀਂ ਨਵੀਂ ਉਸ ਵੇਲੇ ਆਈ ਸੀ। ਜਿਹੜੇ ਸੰਪਰਦਾਈ ਸਿੰਘ ਸੀ ਉਹਨਾਂ ਨੂੰ ਇੱਕ ਤੇ ਇਹ ਨਹੀਂ ਸੀ ਪਤਾ ਵੀ ਚੱਲਦੀ ਕਿੱਦਾਂ ਤਰੀਕੇ ਨਾਲ, ਫਿਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਡਾਇਲੋਗ ਕੀ ਹੁੰਦਾ ਹੈ। ਔਰ ਇਹ ਬੜੇ ਜਿਹੜੇ ਮਿਸ਼ਨਰੀ ਸੀ, ਜਿਹੜੇ ਕਾਮਰੇ ਸੀ, ਜਿਹੜੇ ਨਾਸਤਿਕ ਸੀ, ਬੜੇ ਹਰਾਮਖੋਰ ਸੀ, ਇਹ ਪੁੱਠੇ ਪੈਂਦੇ ਸੀ ਉਹਨਾਂ ਕੋਲ। ਸੋ ਉਦੋਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਹੁਕਮ ਕੀਤਾ ਤੇ ਮੈਦਾਨ 'ਚ ਉਤਰੇ ਤੇ ਵੱਡੀ ਜਿੱਤ ਹਾਸਲ ਕੀਤੀ ਸੱਚੇ ਮਹਾਰਾਜ ਸੱਚੇ ਪਾਤਸ਼ਾਹ। ਇਹਨਾਂ ਦੀ ਡਿਬੇਟਾਂ ਜਿੱਤੀਆਂ ਦੁਨੀਆ ਭਰ 'ਚ ਆਪਾਂ ਜਾ ਕੇ, ਇਹਨਾਂ ਨੂੰ ਘਰਾਂ 'ਚ ਵਾੜਿਆ, ਪੂਰਾ ਮਿਸ਼ਨਰੀ ਕਾਲ ਜਿਹੜਾ ਉਹ ਖਤਮ ਕਰਤਾ ਆਪਾਂ। ਧੁੰਦੇ ਛੁੰਦੇ ਵਰਗੇ ਜਿਹੜੇ ਬੜੇ ਬੜੇ ਦਿੱਗਜ ਨੇ ਉਹ ਵਿਚਾਰੇ ਮੁੜ ਕੇ ਪ੍ਰੋਗਰਾਮ ਲੱਭਦੇ ਫਿਰਦੇ ਸੀ ਕਿੱਥੇ ਆਉਣਾ ਤੇ ਬੜੇ ਬੜੇ ਪੋਸਟਰ ਪੈਣੇ ਤੇ ਕਿੱਥੇ ਉਹਨਾਂ ਨੂੰ ਜਗ੍ਹਾ ਹੀ ਨਾ ਮਿਲਣੀ ਹੈ ਨਾ, ਚੋਰੀ ਛੁਪੇ ਆ ਜਾਣਾ। ਇਹ ਮੈਂ ਡਿਟੇਲ ਬਾਅਦ 'ਚੋਂ ਸਾਂਝੀ ਕਰਾਂਗਾ। ਕਥਾ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੀ ਬਰਕਤ ਬਖਸ਼ੀ। ਬੰਗਲਾ ਸਾਹਿਬ ਪੰਜ ਦਿਨ ਪਹਿਲਾਂ ਦਾਸ ਸਿੰਘ ਰਿਹਾ ਜਿਹਨੇ ਦਲ ਪੰਥ ਲੈ ਕੇ ਪੰਜ ਦਿਨ ਕਥਾ ਬੰਗਲਾ ਸਾਹਿਬ ਕੀਤੀ, ਉਹ ਵੀ ਦਸਮ ਦੀ ਸਵਈਆਂ ਦੀ। ਬਸ ਇਸ ਤਰ੍ਹਾਂ ਕਥਾ ਚੱਲਦੀ ਹੈ, ਸਭ ਤੋਂ ਹੁਕਮ ਆ ਗਿਆ ਕਿ ਬਸ ਚੁੱਪ, ਤੇ ਚੱਲਦੀ ਕਥਾ ਸਟੇਜ ਤੇ ਹੀ ਛੱਡਤੀ, ਚੁੱਪ ਕਰਕੇ ਉਤਰ ਗਏ, ਮੁੜ ਕੇ ਨਹੀਂ ਬੋਲੇ। ਸੋਸ਼ਲ ਮੀਡੀਆ ਸਾਰਾ ਆਫ ਕਰਤਾ, ਸਭ ਕੁਛ ਰਿਮੂਵ ਕਰਤਾ, ਇਹ ਨਹੀਂ ਵੀ ਫਿਰ ਵੇਖਣਾ ਵੀ ਨਹੀਂ, ਬਿਲਕੁਲ ਹੀ ਬੰਦ ਕਰਤਾ, ਹੁਕਮ ਹੋ ਗਿਆ। ਤੇ ਫਿਰ ਆਪਣਾ ਇਸਲਾਮ ਦਾ ਜਦੋਂ ਪਾਕਿਸਤਾਨ ਸਾਡਾ ਪੰਗਾ ਪਿਆ, ਇਹ ਕਹਾਣੀ ਫਿਰ ਸੁਣਾਵਾਂਗੇ। ਉਹ ਤੋਂ ਪਹਿਲਾਂ ਸਿੱਧੇ ਜਥੇ ਤੇ ਆਈਏ, ਆਪਣਾ ਵੀਡੀਓ ਲੰਬੀ ਹੋ ਜਾਣੀ ਹੈ, ਸੋ ਆਪਾਂ ਪਾਰਟ ਸਕਿਪ ਕਰਦੇ ਹਾਂ ਤੇ ਦੂਜੇ ਪਾਰਟ ਬਣਾਵਾਂਗੇ। ਉਹ ਜਦੋਂ ਹੁਣ ਸਤਿਗੁਰੂ ਦਾ ਹੁਕਮ ਹੋਣਾ ਸੀ ਜਥੇ ਦਾ, ਕਿਉਂਕਿ ਇਹ ਕੰਮ ਹੈ ਠੀਕ ਹੈ, ਖਾਨਦਾਨੀ ਵਿੱਦਿਆ ਸੀ ਸਾਡੇ ਕੋਲ, ਉਦਾਸੀਆਂ ਦੀ ਗੱਦੀ ਵੀ ਸੀ, ਪਰ ਇਹ ਦਿੱਕਤ ਇਹ ਸੀ ਨਾ ਵੀ ਇਹ ਮਨ ਨਹੀਂ ਸੀ ਕਰਦਾ, ਫਿਰ ਲੋਕਾਂ ਨੇ ਕਥਾ ਨਹੀਂ ਸੁਣਨੀ। ਉਹ ਹੋਇਆ ਕਿ ਕਿ ਅਸੀਂ ਮੈਂ ਇੱਕ ਦਫਾ ਲੋਡ ਲਾਉਣ ਗਿਆ ਸੁਬਾਹ ਅੱਠ ਸਾਢੇ ਅੱਠ ਵਜੇ ਹੋਣੇ ਤੇ ਇੱਦਾਂ ਟਰੱਕ 'ਤੇ ਪਿਆ ਤੇ ਇੱਕਦਮ ਜਿਹੜਾ ਜਿਵੇਂ ਸਲੀਪ ਪੈਰਾਲਿਸਿਸ ਕਹਿੰਦੇ ਉੱਦਾਂ ਮੇਰੇ ਨਾਲ ਹੋ ਗਿਆ, ਪੂਰੀ ਬੋਡੀ ਜਿਹੜੀ ਇੱਕਦਮ ਦੱਬੀ ਗਈ ਮੇਰੀ ਬਹੁਤ ਬੁਰੇ ਤਰੀਕੇ ਨਾਲ। ਤੇ ਲਾਸਟ ਮੇਰੀ ਗੱਲ ਗੁਰਮੀਤ ਸਿੰਘ ਨਾਲ ਹੋਈ ਸੀ, ਮੁੰਡਾ ਸਿੰਘ ਆਪਣਾ ਅੰਬਾਲੇ ਤੋਂ ਆ, ਬੜੀ ਕਿਰਪਾ ਮਹਾਰਾਜ ਦੇ ਉੱਤੇ ਵੀ। ਸੰਦੀਪ, ਉਹਨੂੰ ਮੈਂ ਗੁਰੂ ਫੋਨ ਕੀਤਾ ਗੁਰਮੀਤ ਨੂੰ, ਲਾਸਟ ਨੰਬਰ ਉਹਦਾ ਸੀਗਾ ਤੇ ਐਂ ਅੱਖ ਕੱਢ ਕੇ ਮੈਂ ਲਾਤਾ। ਗੁਰਮੀਤ ਕਹਿੰਦਾ ਮੈਂ ਦੇਖ ਕੁਛ ਬੜਾ ਬਲੀ ਹੈ ਜਿਹੜਾ ਉੱਤੇ ਚੜ੍ਹਿਆ, ਇਹਦਾ ਐਡੀ ਹਿੰਮਤ ਨਹੀਂ ਕਿ ਜੋ ਮੈਨੂੰ ਨੱਪ ਦੇ।
ਉਹਨੇ ਦੇਖਿਆ, ਕਹਿੰਦਾ ਪਾਤਸ਼ਾਹ ਇਹ ਤੇ ਬਹੁਤ ਵੱਡਾ ਨਿਹੰਗ ਸਿੰਘ ਆ, ਕੋਈ ਲੋਹੇ 'ਚ ਜੜਿਆ ਹੋਇਆ ਤੇ ਕੋਈ ਨੈਗੇਟਿਵ ਚੀਜ਼ ਨਹੀਂ ਹੈ। ਫਿਰ ਅਰਦਾਸ ਕੀਤੀ, ਪਾਤਸ਼ਾਹ ਹੁਕਮ ਕਰੋ, ਚਾਹੀਦਾ ਕੀ ਹੈ, ਜਾਨ ਛੱਡੋ, ਟਰੱਕ ਮੂਵ ਕਰਨਾ, ਦਰਵਾਜ਼ਾ ਖੜਕ ਰਿਹਾ, ਮੈਂ ਉੱਠ ਨਹੀਂ ਪਾ ਰਿਹਾ। ਤੇ ਬਾਬਾ ਜੀ ਦਾ ਹੁਕਮ ਹੈ ਵੀ ਸ਼ਹੀਦੇ ਪਹਿਰੇ, ਸ਼ਹੀਦੀ ਪਹਿਰੇ ਕਰੋ, ਸ਼ਹੀਦ ਫੌਜਾਂ ਜਿਹੜੀਆਂ ਨੇ ਉਹਨਾਂ ਨੂੰ ਉਜਾਗਰ ਕਰਨਾ ਸੰਸਾਰ ਦੇ ਵਿੱਚ, ਉਹਨਾਂ ਦੇ ਜਿਵੇਂ ਨਾਮ ਹੈ, ਜੋ ਇਹ ਪਖੰਡ ਚੱਲ ਰਿਹਾ ਇਹਦੇ ਖਿਲਾਫ ਜਿਹੜਾ ਸ਼ਹੀਦ ਸਿੰਘ ਛਿਆਨਵੇਂ ਕਰੋੜ, ਇਹਨਾਂ ਨੂੰ ਸੰਸਾਰ 'ਤੇ ਹੁਣ ਜਿਹੜਾ ਆਉਣ ਦਾ ਸਮਾਂ ਹੋਇਆ। ਫਿਰ ਮੇਰਾ ਦੋਸਤ ਦੱਸਿਆ ਐਸਟ੍ਰੋਲੋਜਰ, ਅਸੀਂ ਕਬੀਰ ਰਾਤੀ ਅਸੀਂ ਸਲਾਹ ਕੀਤੀ ਵੀ ਕੀ ਕਰੀਏ, ਕਹਿੰਦਾ ਕਾਰਡ 'ਚ ਪਾਓ। ਮੈਂ ਕਿਹਾ ਮੈਂ ਪੰਡਤ ਥੋੜ੍ਹੀ ਹਾਂ ਵੀ ਲੋਕਾਂ ਨੂੰ ਕਾਰਡ ਕੀ ਵੰਡਾਂਗਾ ਮੈਂ। ਉਹ ਕਰਦੇ ਕਰਦੇ ਸ਼ਹੀਦੀ ਪਹਿਰੇ, ਸ਼ਹੀਦੀ ਪਹਿਰੇ, ਸ਼ਹੀਦੀ ਪਹਿਰੇ, ਉਹ ਆ ਕੇ ਦਿਮਾਗ 'ਚ ਆ ਗਿਆ। ਅਸੀਂ ਵੀ ਜਥਾ ਬਣਾ ਤਾ ਸ਼ਹੀਦੀ ਪਹਿਰਿਆਂ ਦਾ। ਤੇ ਜਥਾ ਜਦੋਂ ਬਣਾਇਆ ਤੇ ਮਤਲਬ ਇੱਕ ਦਿਨ ਦੇ ਵਿੱਚ ਹੀ ਮੈਨੂੰ ਲੱਗਦਾ ਸਾਡਾ ਸੱਤ ਅੱਠ ਸੌ ਬੰਦਾ 'ਚ ਐਡ ਹੋ ਗਿਆ ਸੀਗਾ। ਤੇ ਉਸ ਉਦੋਂ ਸਾਤੋਂ ਫਿਰ ਪਹਿਲਾ ਹੀ ਕੇਸ ਆਇਆ ਜਿਹੜਾ ਜਲੰਧਰ 'ਚ ਫੋਟੇ 'ਚ ਫੋਰਟਿਸ ਦਾ ਸੀਗਾ, ਜਿਹਦੇ 'ਚ ਪੰਜ ਦਫਾ ਬੰਦਾ ਵੈਂਟੀਲੇਟਰ 'ਤੇ ਗਿਆ ਤੇ ਬ੍ਰੇਨ ਦਾ ਕੁਛ ਇਸ਼ੂ ਦਾ ਕੋਈ ਤਿੰਨ ਕਰੋੜ ਰੁਪਏ ਖਰਚਾ ਆਇਆ। ਤੇ ਉਹ ਭੈਣ ਦਾ ਫੋਨ ਆਇਆ ਵੀ ਤੁਸੀਂ ਅਰਦਾਸ ਲਵਾਓ, ਤੇ ਉਹ ਬਿਲਕੁਲ ਠੀਕ ਠਾਕ ਹੋ ਗਿਆ। ਭਾਈ ਸੁਖਦੇਵ ਸਿੰਘ ਜਿਹੜੇ ਚੱਪੜਚਿੜੀ ਦੇ ਜਿਹੜੇ ਹੈੱਡ ਗ੍ਰੰਥੀ ਨੇ, ਉੱਥੇ ਸਾਰਾ ਕਰ ਜਿਹੜਾ ਸੰਭਾਲਦੇ ਨੇ, ਉਹਨਾਂ ਦੀ ਭਣੇਵੀਂ ਸੀਗੀ ਉਹ। ਤੇ ਉਹ ਜਦੋਂ ਕੇਸ ਸਾਡੇ ਕੋਲ ਆਇਆ ਤੇ ਮੈਂ ਪਾਤਸ਼ਾਹ ਨੂੰ ਬੇਨਤੀ ਕੀਤੀ ਵੀ ਤੁਸੀਂ ਇਹ ਸਲਾਹ ਪਾ ਦੇ ਦਿੱਤਾ, ਹੁਣ ਲੱਕ ਨਾ ਲੱਗਣ ਦਿਓ ਵੀ ਇਹ ਬੰਦਾ ਖੜ੍ਹਾ ਕਰਨਾ। ਤੇ ਮੈਂ ਕਹਿੰਦਾ ਸ਼ਾਮੀ ਇਹ ਉੱਠੇਗਾ। ਚਲੋ ਕੋਮਾ 'ਚ ਉੱਠਿਆ, ਠੀਕ ਹੋਇਆ, ਬਾਅਦ 'ਚ ਮਿਲ ਮਿਲ ਕੇ ਵੀ ਗਿਆ। ਫਿਰ ਉਹ ਚੱਲਦੇ ਫਿਰ ਸਾਡੇ ਮੇਰੇ ਬੌਸ ਉਹਨਾਂ ਦੇ ਵੱਡੇ ਭਰਾ ਨੂੰ ਡਾਕਟਰ ਜਵਾਬ ਦੇ ਗਏ ਸੀ ਤੇ ਮਾਤਾ ਨੇ ਕਿਹਾ ਸੀ ਆਪਣੇ ਭਰਾ ਨੂੰ ਕਰੀ ਮਿਲ ਲਾ ਲਾਸਟ ਟਾਈਮ ਆ ਕੇ। ਤੇ ਉਹ ਰਸਤੇ 'ਚ ਆਉਂਦੇ ਟੈਕਸੀ ਕਿਤੇ ਉਹ ਗਰੁੱਪ 'ਚ ਸੀ ਉਹ ਵੀ, ਉਹਨਾਂ ਨੇ ਆਡੀਓ ਸੁਣੀ ਆ ਵੀ ਕਿਸ ਤਰ੍ਹਾਂ ਲੋਕੀ ਜਿਹੜੇ ਨੇ ਉਹ ਇੱਕਦਮ ਠੀਕ ਹੋਏ ਨੇ, ਤੇ ਉਹਨਾਂ ਨੇ ਵੀ ਅਰਦਾਸ ਬੇਨਤੀ ਕੀਤੀ। ਉਦੋਂ ਤੱਕ ਸਾਨੂੰ ਇਹ ਨਹੀਂ ਸੀ ਪਤਾ ਵੀ ਬਾਬਾ ਬੰਦਾ ਸਿੰਘ ਬਹਾਦਰ ਦਾ ਸਥਾਨ ਚੱਪੜਚਿੜੀ ਹੈ ਕਿ ਨਹੀਂ ਹੈ। ਤੇ ਕਿਉਂਕਿ ਜਿੰਨਾ ਚਿਰ ਇਹ ਅੰਮ੍ਰਿਤਸਰ 'ਚ ਰਹੇ, ਮੁੜ ਕੇ ਨਿਕਲੇ ਸਿੱਧੇ ਅਮਰੀਕਾ ਆ ਗਏ ਸੀ ਬਚਪਨ 'ਚ ਹੀ। ਉਹ ਜਦੋਂ ਉਹਨਾਂ ਨੇ ਸੁਣਿਆ ਤੇ ਉਹਨਾਂ ਨੇ ਵੀ ਅਰਦਾਸ ਕੀਤੀ ਤੇ ਭਰਾ ਬਿਲਕੁਲ ਤੰਦਰੁਸਤ ਹੋ ਗਿਆ। ਤੇ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾ ਮੈਨੂੰ ਦੱਸਿਆ ਕਿ ਬਾਬਾ ਜੀ ਇੱਦਾਂ ਮੈਂ ਜਾ ਰਿਹਾ ਸੀ ਤੇ ਮੈਂ ਵੀ ਕੀਤਾ, ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਥਾਨ ਚੰਡੀਗੜ੍ਹ 'ਚ ਹੈ। ਤੇ ਅਸੀਂ ਕਿਹਾ ਚੰਡੀਗੜ੍ਹ 'ਚ ਸਥਾਨ ਕਿੱਥੇ ਹੈ? ਕਹਿੰਦੇ ਚੱਪੜਚਿੜੀ। ਫਿਰ ਆਪਣੇ ਸਿੰਘਾਂ ਨੂੰ ਕਿਹਾ, ਜਗਦੀਪ ਸੀ, ਰੁਪਿੰਦਰ, ਵੀ ਜਗ੍ਹਾ ਲੱਭੋ ਕਿਹੜੀ ਹੈ। ਫਿਰ ਉੱਥੇ ਚੱਪੜਚਿੜੀ ਜਿਹੜੀ ਉੱਥੇ ਸੀ ਜਗ੍ਹਾ, ਫਿਰ ਗੁਰਦੁਆਰਾ ਸਾਹਿਬ ਸੀ, ਉੱਥੇ ਅਸੀਂ ਜਿਹੜਾ ਦੌਰ ਸ਼ੁਰੂ ਕੀਤਾ ਅਖੰਡ ਪਾਠਾਂ ਦਾ। ਇਹਦੇ ਵਿੱਚ ਸ਼ੁਰੂਆਤ ਜਿਹੜੇ ਨਵੇਂ ਸਿੰਘ ਆਏ ਨੇ ਉਹ ਤੇ ਚਲੋ ਹੁਣ ਬਿਲਕੁਲ ਅੱਗੇ ਆ ਗਏ ਨਾ। ਅਸੀਂ ਸ਼ੁਰੂਆਤ ਦੇ ਵਿੱਚ ਸਿਰਫ ਵਾਹਿਗੁਰੂ ਤੇ ਰਾਮ ਮੰਤਰ ਦਾ ਜਾਪ ਕਰਵਾਇਆ ਸੀਗਾ ਸੰਗਤ ਨੂੰ। ਫਿਰ ਜਿਹੜੇ ਬਿਲਕੁਲ ਨੋਰਮਲ ਸ਼ਬਦ ਨੇ ਉਹਨਾਂ ਦਾ ਜਿਹੜਾ ਅਭਿਆਸ ਚਾਲੀ ਚਾਲੀ ਦਿਨ ਦਾ, ਤੇ ਇਕਤਾਲੀਵੇਂ ਦਿਨ ਜਾ ਕੇ ਫਿਰ ਅਸੀਂ ਜਿਹੜਾ ਉਹਦਾ ਸ਼ੁਕਰਾਨਾ ਸਮਾਗਮ ਕਰਦੇ ਹਾਂ। ਸੋ ਇਸ ਜਥੇ ਦੇ ਵਿੱਚ ਬਹੁਤ ਸਾਰੇ ਸਿੰਘ ਜੁੜੇ, ਬਹੁਤ ਸਾਰੇ ਪਰਿਵਾਰ ਜੁੜੇ।
ਸੋ ਉਦੋਂ ਇੱਦਾਂ ਹੁੰਦਾ ਸੀ ਵੀ ਅਰਦਾਸ ਬੇਨਤੀ ਜਥੇ 'ਚ ਲੱਗਦੀ ਨਹੀਂ ਸੀ ਤੇ ਮਹਾਰਾਜ ਕਿਰਪਾ ਕਰਦੇ ਸੀ ਬਹੁਤ ਜ਼ਿਆਦਾ। ਜਿਵੇਂ ਸਾਡੇ ਕੋਲ ਕੇਸ ਆਇਆ ਸੀ, ਇੱਕ ਬੇਟਾ ਡਰੱਗ ਐਡਿਕਟ ਸੀ, ਉਹਦੇ ਡਰੱਗ ਦਾ ਕੇਸ ਵੀ ਸੀ ਤੇ ਉਹ ਇਹਦੇ ਸੀਗਾ ਆਪਣੇ ਸ਼ੈਲ ਜਿੱਥੇ ਬੱਚ ਨਸ਼ਾ ਛੁਡਾਉਂਦੇ ਕੇਂਦਰ ਦੇ ਵਿੱਚ। ਤੇ ਉਹ ਮਾਤਾ ਨਾਲ ਜਦੋਂ ਗੱਲ ਹੋਈ ਤੇ ਉਹ ਦੇਖੋ ਸਤਿਗੁਰੂ ਨੇ ਕਿਰਪਾ ਕੀਤੀ, ਉਹ ਉਹ ਬੱਚਾ ਬਾਹਰ ਵੀ ਆ ਗਿਆ, ਉਹਦਾ ਕੇਸ ਵੀ, ਉਹਦਾ ਪਾਸਪੋਰਟ ਵੀ ਬਣ ਗਿਆ। ਜਿਹੜੇ ਪੈਸੇ ਉਹ ਮਨੀ ਐਕਸਚੇਂਜ ਕਰਨ ਵਾਸਤੇ ਗਏ ਸੀ, ਉਹ ਬੰਦੇ ਰੱਖ ਲਏ ਸੀ, ਉਹ ਵੀ ਪੈਸੇ ਦੇ ਦਿੱਤੇ ਉਹਨੇ, ਫਿਰ ਉਹ ਕੈਨੇਡਾ ਵੀ ਚਲਾ ਗਿਆ। ਇਸ ਤਰ੍ਹਾਂ ਦੇ ਬੜੇ ਕੇਸ ਜਥੇ 'ਚ ਹੋਏ ਨੇ। ਫਿਰ ਜਿੰਨੇ ਜਿੰਨੇ ਉੱਥੇ ਅਰਦਾਸਾਂ ਲਾਈਆਂ ਨੇ, ਸਾਰੇ ਨੇ ਇਲੈਕਸ਼ਨ ਜਿੱਤੇ ਨੇ ਆਪਣੇ ਆਪਣੇ। ਤਿੰਨ ਥਾਂ ਤਿੰਨ ਅਰਦਾਸਾਂ ਲੱਗੀਆਂ, ਤਿੰਨੋਂ ਨੇ। ਇੱਕ ਤੇ ਸਾਡੀ ਉਹ ਪਤਾ ਨਹੀਂ ਬੀਬੀ ਹਰਿ ਉੱਥੋਂ ਸੀ ਹਰਿਆਣੇ 'ਚੋਂ, ਵੀ ਆਖਰੀ ਇੱਛਾ ਸਾਡਾ ਵੀ ਲਾਸਟ ਉਮਰ ਹੈ ਵੀ ਜਿੱਤ ਜਾਂ, ਉਹ ਵੀ ਜਿੱਤ ਗਏ। ਤੇ ਇੱਕ ਸਾਡੀ ਭੈਣ ਸੀ, ਉਹਦੇ ਸਾਹਮਣੇ ਸਾਹਮਣੀ ਪਾਰਟੀ ਬਹਿ ਹੀ ਗਈ ਸੀਗੀ। ਸੋ ਇਸ ਤਰ੍ਹਾਂ ਜਥਾ ਜਿਹੜਾ ਇਹ ਵਾਧਾ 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 ਹੋ ਇੰਨਾ ਵੱਡਾ ਹੋ ਗਿਆ ਕਿ ਤਕਰੀਬਨ ਸਾਡਾ ਐਤਕੀ ਅਗਰ ਸਾਰੇ ਸਮਾਗਮ ਨੂੰ ਜੋੜੀਏ ਤੇ ਮੈਂ ਛੱਬੀਵਾਂ ਸਤਾਈਵਾਂ ਸਾਡਾ ਸਮਾਗਮ ਹੋਣ ਹੋਣ ਜਾ ਰਿਹਾ ਬਾਰਾਂ ਗਿਆਰਾਂ ਦਸ ਗਿਆਰਾਂ ਬਾਰਾਂ ਨੂੰ। ਉਹਦੇ 'ਚ ਅਸੀਂ ਸਵਾ ਲੱਖ ਜਾਪ ਜਿਹੜੇ ਨੇ ਪਹਿਲਾਂ ਬ੍ਰਹਮ ਕਵਚ ਦੇ ਕੀਤੇ, ਫਤਿਹਗੜ੍ਹ ਸਾਹਿਬ ਤੋਂ ਸ਼ੁਰੂਆਤ ਕੀਤੀ ਸੀ ਆਪਣੇ ਧੂਣਿਆਂ ਦੀ। ਫਿਰ ਢਾਈ ਲੱਖ ਜਾਪ ਬ੍ਰਹਮ ਕਵਚ ਦੇ, ਫਿਰ ਗਿਆਰਾਂ ਹਜ਼ਾਰ ਚੰਡੀ ਦਾ ਕਿ ਇੱਕੀ ਹਜ਼ਾਰ ਸੀ ਪਹਿਲਾਂ ਆਪਣਾ, ਪਹਿਲਾਂ ਪਚਵੰਜਾ ਸੌ ਚੰਡੀ ਦੀ ਵਾਰ ਦੇ ਪਾਠ, ਉਹਦੇ ਬਾਅਦ ਆਪਾਂ ਗਿਆਰਾਂ ਹਜ਼ਾਰ, ਫਿਰ ਕਰਦੇ ਕਰਦੇ ਅਸੀਂ ਇਕਵੰਜਾ ਹਜ਼ਾਰ ਚੰਡੀ ਦੀ ਵਾਰ ਜਿਹੜੇ ਸੰਗਤ ਰੂਪ ਦੇ ਵਿੱਚ ਜਿਹੜੇ ਨੇ ਉਹ ਜਥੇ 'ਚ ਹੁੰਦੇ ਨੇ। ਸੋ ਇਹਦੇ ਨਾਲ ਦੋ ਚੀਜ਼ਾਂ ਨੇ, ਇੱਕ ਤੇ ਜਿਨ੍ਹਾਂ ਨੇ ਮੂਰਖਾਂ ਨੇ ਕਿਹਾ ਸੀ ਵੀ ਸਿੱਖੀ 'ਚ ਕਰਾਮਾਤ ਨਹੀਂ ਹੈ। ਨਹੀਂ। ਜਦੋਂ ਅੰਗਰੇਜ਼ ਆਇਆ, ਕਿਉਂਕਿ ਮੁਸਲਮਾਨ ਤਲਵਾਰਾਂ ਨਾਲ ਲੜਦਾ ਸੀ, ਅੰਗਰੇਜ਼ ਲੜਦਾ ਦਿਮਾਗ ਨਾਲ, ਮੁਸਲਮਾਨ ਕਿਸੇ ਇੱਕ ਨੂੰ ਵੀ ਜਿਹੜਾ ਉਹ ਇਸਲਾਮ ਕਬੂਲ ਨਹੀਂ ਕਰ ਸਕਿਆ। ਸਾਡੇ ਯੋਧੇ ਸਿਰ ਦੇ ਗਏ, ਧਰਮ ਨਹੀਂ ਛੱਡਿਆ, ਪਰ ਈਸਾਈਆਂ ਨੇ ਸਾਡਾ ਰਾਜਾ ਹੀ ਈਸਾਈ ਕਰਤਾ, ਜਿਹੜਾ ਮਹਾਰਾਜਾ ਦਲੀਪ ਸਿੰਘ, ਉਹ ਪੂਰਾ ਪਰਿਵਾਰ ਈਸਾਈ ਕਰਤਾ, ਇੰਨੇ ਸ਼ਾਤਰ ਸੀਗੇ। ਸੋ ਸਿੱਖਾਂ ਦੇ ਕੋਲ ਪਾਣੀ ਹੈ ਤੇ ਬਾਣੀ ਹੈ, ਸ਼ਕਤੀ ਦਾ ਸਿੱਖ ਉਪਾਸ਼ਕ ਹੈ, ਸ਼ਸਤਰਧਾਰੀ ਹੈ। ਇਹਨਾਂ ਨੇ ਉਹਨਾਂ ਸਾਹਮਣੇ ਨਕਲੀ ਸਿੱਖ ਖੜ੍ਹੇ ਕਰਤੇ, ਇਹ ਟੂਟੀ ਵਾਲੀ ਪੱਗਾਂ ਬੰਨ੍ਹ ਕੇ ਪੈਂਟਾਂ ਜਿਹੜੀ ਭੀੜੀਆਂ ਜਿਹੀ ਪਾ ਛੱਡਦੇ, ਉੱਤੇ ਬੈਲਟ ਲਾ ਲੈਂਦੇ ਨੇ। ਸੋ ਇਹ ਸਾਰੇ ਨੇ ਖੜ੍ਹੇ ਕਰਤੇ ਤੇ ਇਹਨਾਂ ਦੇ ਵਿੱਚ ਅਗਾਂਹ ਚੱਲ ਕੇ ਮਿਸ਼ਨਰੀ ਜਿਹੜੇ ਆਏ ਨੇ, ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਹੈ, ਫਿਰ ਜਦੋਂ ਬੇਅੰਤ ਸਿੰਘ ਮਰਦਾ, ਕਿਉਂਕਿ ਇਹਨਾਂ ਨੂੰ ਲੱਗਾ ਸੀ ਵੀ ਸਿੰਘ ਖਤਮ ਹੋ ਗਏ, ਪਰ ਜਦੋਂ ਬੇਅੰਤ ਸਿੰਘ ਉੱਡਿਆ ਤੇ ਇਹਨਾਂ ਨੇ ਸੋਚਿਆ ਕਾਂਗਰਸ ਨੇ ਕਿ ਇਹ ਤੇ ਸਿੱਖ ਨਹੀਂ ਖਤਮ ਹੋਣ ਲੱਗੇ। ਫਿਰ ਇਹਨਾਂ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਸ਼ੁਰੂ ਕੀਤਾ ਲੁਧਿਆਣੇ ਤੋਂ, ਕਾਂਗਰਸ ਨੇ ਸ਼ੁਰੂ ਕੀਤਾ। ਤੁਸੀਂ ਕਦੀ ਵੀ ਇਹਨਾਂ ਲੋਕਾਂ ਦੇ ਮੂੰਹ ਈਸਾਈਆਂ ਦੇ ਖਿਲਾਫ ਕੋਈ ਗੱਲ ਨਹੀਂ ਸੁਣੋਗੇ। ਕਦੀ ਇਹ ਜਿਹੜੀਆਂ ਸਾਡੀ ਬੱਚੀਆਂ ਇਸ ਮੁਸਲਮਾਨਾਂ ਦੇ ਜਿਹੜੇ ਗੇੜ 'ਚ ਨੇ ਉਹਨਾਂ ਬਾਰੇ ਗੱਲ ਨਹੀਂ ਸੁਣੋਗੇ, ਕਦੀ ਪੰਜਾਬ 'ਚ ਫੈਲੇ ਇਸਲਾਮ ਬਾਰੇ ਗੱਲ ਨਹੀਂ ਸੁਣੋਗੇ, ਕਦੀ ਪੰਜਾਬ 'ਚ ਫੈਲੇ ਈਸਾਈਅਤ ਬਾਰੇ ਗੱਲ ਨਹੀਂ ਸੁਣੋਗੇ। ਪਾਕਿਸਤਾਨ 'ਚ ਸਾਡੇ ਜਿਹੜੇ ਵੀਹ ਲੱਖ ਸਿੱਖ ਸੀ ਤੇ ਤੇਰਾਂ ਹਜ਼ਾਰ ਹੈਗੇ, ਉਹਦੇ ਬਾਰੇ ਤੁਸੀਂ ਕਦੀ ਇਹ ਸਿਰਫ ਸਿੱਖਾਂ ਬਾਰੇ, ਸੰਤਾਂ ਮਹਾਂਪੁਰਖਾਂ ਬਾਰੇ ਹੀ ਬੋਲਣਗੇ, ਇਹਨਾਂ ਦਾ ਹੋਰ ਕੋਈ ਕੰਮ ਨਹੀਂ। ਚਲੋ ਇਹਨਾਂ ਦੇ ਮੱਕੂ ਬਹੁਤ ਬੁਰਾ ਠੱਪਿਆ, ਉਹ ਮੈਂ ਸੀਰੀਜ਼ ਸ਼ੁਰੂ ਕਰਾਂਗਾ ਬਹਿਰੂਪੀਏ, ਉਹ 'ਚ ਇਕੱਲਾ ਇਕੱਲਾ ਸਕਾਲਰ ਦਾ ਦੱਸਾਂਗਾ ਵੀ ਕਿੱਦਾਂ ਦੌੜਿਆ।
ਸੋ ਇਹਨਾਂ ਨੇ ਕਿਹਾ ਵੀ ਕਰਾਮਾਤ ਕਹਿਰ ਦਾ ਨਾਮ ਹੈ, ਪਤਾ ਨਹੀਂ ਕਿੰਨੇ ਗੱਲ ਆਖੀ ਹੈ। ਜਿੰਨੀ ਕਰਾਮਾਤ ਗੁਰੂ ਨਾਨਕ ਦੇ ਘਰ ਵਿੱਚ ਹੈ ਉਹ ਘਰ ਕਿਤੇ ਵੀ ਨਹੀਂ ਹੈ। ਹੁਣ ਤਕਰੀਬਨ ਤੀਹ ਤੀਹ ਸਾਲ ਪੁਰਾਣੇ ਕੇਸ ਆਉਂਦੇ ਪਏ ਨੇ, ਪੱਚੀ ਪੱਚੀ ਸਾਲ। ਸਾਡਾ ਇਹ ਹੈ ਵੀ ਅਸੀਂ ਇੱਕ ਤੇ ਡਰਾਮਾ ਨਹੀਂ ਕਰਦੇ, ਦੂਸਰਾ ਵੀਡੀਓਗ੍ਰਾਫੀ ਨਹੀਂ ਹੋਣ ਦਿੰਦੇ, ਕਿਉਂਕਿ ਜਿਵੇਂ ਡਾਕਟਰ ਦੀ ਪ੍ਰਾਈਵੇਸੀ ਹੁੰਦੀ ਹੈ, ਵਕੀਲ ਨੂੰ ਪਤਾ ਹੁੰਦਾ ਕਿ ਇਹਨੇ ਕਤਲ ਕੀਤਾ, ਪਰ ਉਹਦੀ ਪ੍ਰਾਈਵੇਸੀ ਹੋਏ ਨਾ। ਸੋ ਇੱਥੇ ਪ੍ਰਾਈਵੇਸੀ ਹੈ, ਪਰਿਵਾਰ ਦੀ ਪ੍ਰਾਈਵੇਸੀ। ਅਸੀਂ ਫੋਟੋਗ੍ਰਾਫੀ ਹੋ ਜਾਂਦੀ, ਉਹਦੇ 'ਚ ਕੋਸ਼ਿਸ਼ ਹੁੰਦੀ ਵੀ ਸੰਗਤ ਦੀ ਫੋਟੋ ਨਾ ਹੀ ਆਵੇ, ਸਾਡੀ ਆਵੇ, ਤੇ ਵੀਡੀਓ ਅਸੀਂ ਬਿਲਕੁਲ ਅਲਾਓ ਨਹੀਂ ਕਰਦੇ। ਸੋ ਇਹ ਚੀਜ਼ਾਂ ਇਹ ਜਥੇ ਦੇ ਵਿੱਚ ਚੱਲਦੀਆਂ ਨੇ ਔਰ ਅਸੀਂ ਖੁੱਲ੍ਹ ਕੇ ਕਹਿੰਦੇ ਵੀ ਅਸੀਂ ਹਾਂ ਅਸੀਂ ਕਰਦੇ ਹਾਂ। ਜਿਹਨੇ ਰੋਕਣਾ ਆ ਕੇ ਦੇਖ ਲਓ ਇੱਕ ਵਾਰੀ ਵੀ ਕਿੱਦਾਂ ਫਿਰ ਗੋਲੀਆਂ ਪਿੱਤਲ ਭਰ ਕੇ ਤੋਰਦੇ ਸੀ ਉੱਥੋਂ। ਇਹਨਾਂ ਨੇ ਕੀ ਕੀਤਾ ਵੀ ਕਹਿ ਤਾ ਵੀ ਕੁਛ ਨਹੀਂ ਹੈ। ਫਿਰ ਲੋਕੀ ਜਿਹੜੇ ਜਿਹੜਾ ਦੁਖੀ ਹੈ ਨਾ, ਉਹਨੂੰ ਪਤਾ ਮੈਂ ਦੁਖੀ ਹਾਂ, ਜਿਹਨੂੰ ਹੁੰਦਾ ਉਹਨੂੰ ਪਤਾ ਮੈਨੂੰ ਹੁੰਦਾ। ਅੱਜ ਇੱਕ ਭੈਣ ਆਈ ਹੈ, ਉਹ ਪ੍ਰੀ ਪ੍ਰੈਗਨੈਂਸੀ ਉਹਨੂੰ ਦਿੱਕਤ ਸੀ, ਕਿਸੇ ਨਾਲ ਦੀ ਸਹੇਲੀ ਸੁਹੇਲੀ ਨੇ ਮੈਂ ਕੁਛ ਦੇ ਦਿੱਤਾ, ਉਹ ਨਜ਼ਰ ਵੀ ਨਹੀਂ ਸੀ ਆ ਰਿਹਾ ਵੀ ਕੀ ਹੈ, ਪਰ ਜਦੋਂ ਅੱਜ ਜਲ ਛਕਾਇਆ ਤੇ ਉਹ ਬਸ ਉਸੇ ਵਕਤ ਕੰਮ ਖਰਾਬ ਹੋ ਗਿਆ। ਇਸ ਤਰ੍ਹਾਂ ਦੇ ਕੰਮ ਹੁਣ ਜੇ ਅਸੀਂ ਨਹੀਂ ਕਰਾਂਗੇ ਕੌਣ ਕਰੇਗਾ? ਫਿਰ ਲੋਕੀ ਪੰਡਤਾਂ ਕੋਲ ਜਾਂਦੇ ਨੇ, ਲੱਖਾਂ ਰੁਪਏ ਉਜਾੜ ਕੇ ਆਉਂਦੇ ਨੇ। ਇੱਕ ਅੱਜ ਕੇਸਾਂ ਨੂੰ ਨਿੰਦਾ ਇੰਨੀ ਕੀਤੀ ਸੀ ਸਾਧੂਆਂ ਦੀ, ਉਹ ਉਹਨੂੰ ਐਸਾ ਪਾਪ ਲੱਗਾ ਕਿ ਉਹ ਹੁਣ ਪਿੱਟਣ ਦੇ ਮੈਨੂੰ ਠੀਕ ਕਰੋ। ਅਸੀਂ ਕਿਹਾ ਤੂੰ ਉਸ ਜੋੜੇ ਦੀ ਸੇਵਾ ਕਰ, ਤੇਰਾ ਹੋਰ ਕੋਈ ਇਲਾਜ ਨਹੀਂ ਹੈ, ਤੇ ਪੈਸੇ ਨਾ ਬਰਬਾਦ ਕਰ। ਲੋਕੀ ਪੈਸੇ ਉਹ ਵੀ ਆ ਰਹੇ ਜਿਨ੍ਹਾਂ ਨੇ ਕਰੋੜਾਂ ਰੁਪਏ ਬਰਬ- ਅਹ ਪੰਡਤਾਂ ਦੇ ਕੋਲ ਬਰਬਾਦ ਕੀਤੇ ਨੇ ਜਾਂ ਮੁਸਲਮਾਨਾਂ ਕੋਲ ਬਰਬਾਦ ਕੀਤੇ ਨੇ, ਤੇ ਜਿਹੜੇ ਗਰੀਬ ਨੇ ਉਹ ਫਿਰ ਈਸਾਈ ਬਣ ਜਾਂਦੇ ਵਿਚਾਰੇ, ਕੀ ਕਰਨ ਫਿਰ, ਹੈ ਨਾ। ਇੱਕ ਇੱਕ ਉਮੀਦ ਹੁੰਦੀ ਹੈ ਕਿਸੇ ਤੇਰੀ ਪ੍ਰੇਅਰ ਕਰਾਂਗੇ ਤੇ ਆ ਜਾਓ, ਉਹ ਵਿਚਾਰੇ ਚੱਲ ਜਾਂਦੇ ਨੇ। ਤੇ ਜੇ ਕੋਈ ਸਿੱਖਾਂ 'ਚ ਕਰਦਾ ਤੇ ਇਹ ਸਾਰੀ ਕਤੀੜ ਦੁਆਲੇ ਹੋ ਜਾਂਦੀ ਹੈ। ਸੋ ਪਰ ਇਹ ਜਿਹੜਾ Shaheedi pehre ਜਥਾ, ਇਹ ਇੰਨਾ ਪ੍ਰਚੰਡ ਜਥਾ ਹੈ। ਅੱਜ ਸਾਨੂੰ ਸਾਢੇ ਚਾਰ ਸਾਲ ਹੋ ਗਏ ਹੈਂ ਜਥਾ ਬਣੇ ਨੂੰ, ਚਾਰ ਸਾਲ ਤਾਂ ਹੋ ਗਏ ਆਪਾਂ ਨੂੰ, ਢਾਈ ਸਾਲ ਹੋਏ। ਢਾਈ ਸਾਲ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਹੁਤ ਪਰਿਵਾਰ ਦੇ ਜੀ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਜਿਹੜੇ ਠੀਕ ਹੁੰਦੇ ਨੇ, ਜਿਨ੍ਹਾਂ ਦੀਆਂ ਦਿੱਕਤਾਂ, ਕਈ ਤੇ ਗ੍ਰੰਥੀ ਸਿੰਘ ਵਿਚਾਰੇ ਹੁੰਦੇ ਨੇ, ਕਈ ਪ੍ਰਚਾਰਕ ਹੁੰਦੇ ਨੇ, ਕਈ ਨਿਹੰਗ ਸਿੰਘ ਵੀ ਆ ਜਾਂਦੇ ਨੇ। ਉਹਨਾਂ ਨੂੰ ਪਤਾ ਵੀ ਇੱਥੇ ਜਿਹੜਾ ਸਾਡਾ ਪਰਦਾ ਪਰਦਾ ਹੈ। ਅਸੀਂ ਕਦੀ ਇਹ ਨਹੀਂ ਕਹਿੰਦੇ ਵੀ ਬਹਿ ਕੇ ਮੇਰੇ ਨਾਲ ਵੀਡੀਓ ਪਾਓ, ਹੈ ਨਾ, ਜਾਂ ਮਾਈਕ 'ਤੇ ਬੋਲ, ਕੰਨ 'ਚ ਗੱਲ ਦੱਸਦੇ। ਜ਼ਿਆਦਾਤਰ ਗੱਲ ਕਿਸੇ ਨੂੰ ਪੁੱਛੀ ਦੀ ਵੀ ਨਹੀਂ, ਹਾਂ ਪਤਾ ਹੀ ਜੋ ਹੋਣਾ ਜੀ, ਨਾਲੇ ਕਿਰਪਾ। ਸੋ ਐਸੇ ਐਸੇ ਇੰਪੋਸੀਬਲ ਕੇਸ ਠੀਕ ਹੁੰਦੇ ਨੇ ਇੱਥੇ ਆ ਕੇ। ਇਹ ਸਾਰੀ ਬਰਕਤ ਬਾਣੀ ਦੀ ਹੈ, ਉਹ ਜਥੇ ਦੀ ਹੈ। ਸੋ ਜਥੇ ਦੇ ਵਿੱਚ ਜਿਹੜੇ ਹੁਣ ਕਈ ਸ਼ੌਂਕੀ ਆਉਂਦੇ ਫਿਰ ਨਿਕਲ ਜਾਂਦੇ, ਕਿਉਂਕਿ ਉਹ ਲੱਗਦਾ ਵੀ WhatsApp group ਦੂਜਾ ਵੀ ਸਾਰਾ ਦਿਨ ਫੋਟੋਆਂ ਪਾਈ ਚਲੋ ਫਤਿਹ ਦੀਆਂ ਤੇ ਉਹ ਮਹਾਰਾਜ ਦੇ ਸਵਾਰੇ ਦੀਆਂ ਤੇ ਦੂਜੀਆਂ ਤੀਜੀਆਂ। ਉਹਦੇ 'ਚ ਸਿਰਫ ਜਿਹੜਾ ਐਡਮਿਨ ਹੈ ਉਹੀ ਅਲਾਊਡ ਹੈ, ਔਰ ਸਿਰਫ ਜੋਤ ਦੀਆਂ ਫੋਟੋਆਂ ਪੈਂਦੀਆਂ ਨੇ। ਤੇ ਜਿਹੜੇ ਕਹਿੰਦੇ ਸੀ ਵੀ ਕੁਛ ਨਹੀਂ ਤਾਂ ਉਹਨਾਂ ਨੂੰ ਜਦ ਜੋਤਾਂ ਦੇ ਦ- ਦਰਸ਼ਨ ਹੋਣੇ ਸ਼ੁਰੂ ਹੋ ਗਏ, ਕਿਸੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਹਾਰਾਜ ਪ੍ਰ- ਪ੍ਰਚੰਡ ਹੋਏ, ਕਿਸੇ ਨੂੰ ਕ੍ਰਿਸ਼ਨ ਜੀ ਮਹਾਰਾਜ ਪ੍ਰਚੰਡ ਹੋਏ, ਕਿਸੇ ਨੂੰ ਤੁਹਾਨੂੰ ਤਸਵੀਰਾਂ ਨਾਲ ਨਾਲ ਅਸੀਂ ਇਹ 'ਚ ਐਡ ਕਰਦੇ ਚੱਲਾਂਗੇ, ਕਿਸੇ ਦੇਵੀ ਪ੍ਰਚੰਡ ਹੋਈ ਹੈ।
ਸਾਡੇ ਧੂਣੇ ਦੇ ਸਾਧੂ ਜੀ ਬੈਠੇ ਜਿਹੜੇ ਪਾਸਾ ਬਦਲ ਦਿੰਦੇ ਸੀ ਫੋਟੋ ਵਿੱਚ ਹੀ, ਤੇ ਕਦੀ ਸਿੱਧਾ ਦੇਖ ਰਹੇ ਨੇ ਫਿਰ ਸੱਜੇ ਦੇਖ ਰਹੇ ਨੇ, ਤੇ ਸੰਗਤ ਨੇ ਦੁਖੀ ਕਰ ਲਿਆ ਮੈਨੂੰ। ਦੀਪ ਕਿੰਨੇ ਕੋਲ ਆਉਂਦੇ ਸੀ, ਬਾਬਾ ਜੀ ਸਿੱਧੇ ਹੋ ਗਏ, ਬਾਬਾ ਜੀ ਸਾਈਡ ਨੂੰ ਹੋ ਗਏ, ਬਾਬਾ ਜੀ ਸਿੱਧੇ ਹੋ ਗਏ, ਬਾਬਾ ਜੀ ਵਿੰਗੇ ਹੋ ਗਏ। ਫਿਰ ਬੇਨਤੀ ਕੀਤੀ, ਪਾਤਸ਼ਾਹ ਟਿਕ ਜਾਓ ਕਿਤੇ, ਸੰਗਤ ਸਾਨੂੰ ਦੁਖੀ ਕਰ ਲੈਂਦੀ, ਨਾ ਕਰੋ, ਉਹ ਸਾਨੂੰ ਤੰਗ ਕਰਦੀ ਹੈ। ਹੂੰ ਸੋ ਇਸ ਤਰ੍ਹਾਂ ਦੀ, ਕਿਉਂਕਿ ਕਹਿਬੇ ਕੋ ਸੋਭਾ ਨਹੀਂ ਦੇਖਤ ਹੀ ਪ੍ਰਵਾਨ ਵਾਲੀ ਗੱਲ ਹੈ, ਹਨਾ। ਜਦ ਤੱਕ ਕੋਈ ਅੱਖਾਂ ਨਾਲ ਦੇਖਦਾ ਨਹੀਂ ਹੈ ਉਹ ਭਰੋਸਾ ਨਹੀਂ ਕਰਦਾ। ਜਦੋਂ ਚਲੋ ਜੇ ਅਗਰ ਮੇਰੀਆਂ ਜੋਤਾਂ ਪ੍ਰਚੰਡ 'ਚ ਕੁਝ ਮੈਂ ਦਿਖਾ ਦਿੰਦਾ, ਉਹਨਾਂ ਕਹਿਣਾ ਫਿਰ ਘਰੇ ਫੋਟੋ ਐਡਿਟ ਕਰਦਾ ਹੈ ਜਾਂ ਇਹ ਇਹਦੇ ਕੋਲ ਕੋਈ ਆਪਣੀ ਐਸੀ ਸ਼ਕਤੀ ਜੇ ਕਰ ਲੈਂਦਾ, ਪਰ ਜੋ ਸੰਗਤ ਦੇ ਹੀ ਹੋਣੇ ਸ਼ੁਰੂ ਹੋ ਗਏ, ਫਿਰ ਇਹ ਗੱਲ ਜਿਹੜੀ ਹੈ ਹੋਰ ਭਰੋਸਾ ਬਣ ਜਾਂਦਾ ਹੈ ਵੀ ਸੰਗਤ ਦੀ ਜੋਤਾਂ ਦੇ ਵਿੱਚ ਕੈਸੇ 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 ਸਰੂਪ ਪ੍ਰਗਟ ਹੁੰਦੇ ਨੇ। ਸੋ ਇਹ ਬਾਣੀ ਦੇ ਵਿੱਚ ਪ੍ਰਤਾਪ ਇੰਨਾ ਹੈ, ਸ਼ਹੀਦੀ ਫੌਜਾਂ ਇੰਨੀਆਂ ਪ੍ਰਚੰਡ ਨੇ, ਜਿਹੜਾ ਕੰਮ ਕਿਤੇ ਨਹੀਂ ਟੁੱਟਦਾ ਉਹ ਸ਼ਹੀਦ ਸਿੰਘਾਂ ਕੋਲ ਟੁੱਟਦਾ। ਸੋ ਇਹ ਜਿਹੜਾ ਜਥਾ ਹੈ ਇਹ ਬਾਣੀ ਪੜ੍ਹਨ ਵਾਲੇ ਸਿੰਘਾਂ ਦਾ ਜਥਾ ਹੈ, ਇਹ ਅਭਿਆਸੀ ਸਿੰਘਾਂ ਦਾ ਜਥਾ ਹੈ, ਜਿਹਦੇ ਵਿੱਚ ਠੀਕ ਹੈ ਬਹੁਤ ਸਾਰੇ ਲੋਕ ਇੱਦਾਂ ਹੀ ਬੈਠੇ ਸਿਰਫ ਵਹਿੰਦੇ ਨੇ, ਪਰ ਬਹੁਤ ਸਾਰੇ ਲੋਕ ਜਿਹੜੇ ਜਾਪ ਕਰਦੇ ਨੇ, ਐਤਵਾਰ ਨੂੰ ਚੁਪਹਿਰਾ ਹੁੰਦਾ ਸਾਡਾ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਇਹ ਜਥੇ 'ਚ ਚੱਲਦੀਆਂ ਨੇ। ਔਰ ਇਹਦੇ ਨਾਲ ਇਹ ਹੈ ਵੀ ਇੱਕ ਤੇ ਗੁਰੂ ਨਾਨਕ ਦੇ ਘਰ ਦੀ ਬਰਕਤ ਵੱਧਦੀ ਹੈ, ਇੱਕ ਜਿਹੜੇ ਲੋਕ ਥਾਂ ਥਾਂ ਧੱਕੇ ਖਾ ਕੇ ਥੱਕ ਚੁੱਕੇ ਨੇ ਉਹ ਗੁਰੂ ਵੱਲ ਮੁੜ ਆਉਂਦੇ। ਕਿੰਨੇ ਤੇ ਚਿਰਾਗ ਬੁਝਾ ਤੇ ਸੀ ਘਰਾਂ ਚੋਂ, ਜਿਹੜੇ ਪੀਰਾਂ ਦੇ ਦੀਵੇ ਲਾਉਂਦੇ ਸੀ, ਕਿੰਨੇ ਖੇਤਰਪਾਲ ਦੇ ਲਾਉਂਦੇ ਸੀ ਦੀਵੇ। ਇੱਕੋ ਸ਼ਰਤ ਹੁੰਦੀ ਹੈ ਵੀ ਜੇ ਸ਼ਹੀਦੀ ਜੋਤ ਲੱਗਣੀ ਫਿਰ ਕੋਈ ਹੋਰ ਚੀਜ਼ ਨਹੀਂ ਚਾਹੀਦੀ। ਜਿਹੜੇ ਦੁਨੀਆ ਧੱਕੇ ਖਾ ਕੇ ਆ ਗਏ ਨੇ ਉਹ ਆ ਕੇ ਫਿਰ ਇੱਥੇ ਸਿਰ ਸੁੱਟ ਜਾਂਦੇ ਆਪਣਾ ਵੀ ਨਹੀਂ ਹੁਣ ਨਹੀਂ ਕਰਾਂਗੇ ਅਸੀਂ। ਤੇ ਕਿੰਨਿਆਂ ਦੇ ਕੇਸ ਜਿਹੜੇ ਸਿਰਫ ਪੀਰਾਂ ਦੇ ਨਿਕਲਦੇ ਨੇ, ਕਿਉਂਕਿ ਇਹ ਪੀਰ ਤੇ ਇੱਥੇ ਪੰਜਾਬ 'ਚ ਆਇਆ ਹੀ ਕਦੀ ਕੋਈ ਨਹੀਂ, ਇਹ ਸਾਰੇ ਸ਼ੈਤਾਨ ਦੇ ਉਪਾਸ਼ਕ ਨੇ। ਸੋ ਇਹਨਾਂ ਦਾ ਕੰਮ ਹੁੰਦਾ ਅੱਗੇ ਵੀ ਮੈਂ ਦੱਸ ਚੁੱਕਾ ਵੀ ਬੀਬੀਆਂ 'ਤੇ ਕਬਜ਼ ਕਰਨਾ, ਆਪਣੇ ਹਵਸ ਦਾ ਸ਼ਿਕਾਰ ਬਣਾਉਣਾ, ਬੰਦੇ ਬਿਮਾਰ ਕਰਨੇ ਜਾਂ ਦੂਰ ਕਰਨੇ। ਜਿਸ ਘਰ 'ਚ ਦੀਵਾ ਲੱਗਦਾ ਪੀਰਾਂ ਦਾ, ਉਹਦੇ ਬੰਦਾ ਜਾਂ ਬਿਮਾਰ ਹੋਏਗਾ ਜਾਂ ਘਰੋਂ ਦੂਰ ਹੋ ਜਾਏਗਾ ਜਾਂ ਮਰ ਜਾਏਗਾ, ਬੀਬੀ ਇਕੱਲੀ ਰਹਿ ਜਾਏਗੀ, ਫਿਰ ਉਹਨਾਂ ਇਹਨਾਂ ਦੇ ਕੰਮ ਦੀ ਰਹਿ ਜਾਂਦੀ ਹੈ। ਇਸ ਜਥੇ ਦੇ ਵਿੱਚ ਹੁਣ ਫਿਰ ਜਿਹੜੇ ਜਾਪ ਚਾਲੀ ਦਿਨ ਦੇ ਚੱਲਦੇ ਨੇ, ਸੋ ਉਨਤਾਲੀ, ਚਾਲੀ, ਇਕਤਾਲੀ, ਇਕਤਾਲੀ ਦਿਨ ਜਾ ਕੇ ਅਸੀਂ ਜਿਹੜਾ ਸ਼ੁਕਰਾਨਾ ਸਮਾਜ ਜਿਹਦੇ ਅਖੰਡ ਪਾਠ ਸਾਹਿਬ ਭੋਗ ਪੈਂਦੇ, ਤਿੰਨ ਦਿਨ ਧੂਣਾ ਪ੍ਰਚੰਡ ਫਿਰ ਚੱਲਦਾ ਸਾਡਾ। ਚਲੋ ਪਹਿਲਾਂ ਆਪਣੇ ਕੋਲ ਜਗ੍ਹਾ ਨਹੀਂ ਸੀ ਹੈਗੀ, ਫਿਰ ਅਸੀਂ ਜਿੱਥੇ ਜਿੱਥੇ ਸਭਾ ਲੱਗਦੀ ਸੀਗੀ, ਜਿਵੇਂ ਫਤਿਹਗੜ੍ਹ ਸਾਹਿਬ, ਮੁਕਤਸਰ ਸਾਹਿਬ, ਉੱਥੇ ਧੂਣਾ ਨਾਲ ਨਾਲ ਚੱਲਦਾ ਸੀਗਾ। ਤੇ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕੀਤੀ, ਜਗ੍ਹਾ ਮਿਲ ਗਈ ਹੈ ਤੇ ਬਹਿਣ ਨੂੰ ਧੂਣਾ ਅੱਗੇ ਕੋਈ ਸੰਗਤ ਨੂੰ ਮਿਲਦੀ ਸੀ ਕਦੀ ਕਿਤੇ ਕਦੀ ਕਿਤੇ ਆ, ਤੇ ਹੁਣ ਇੱਕ ਜਗ੍ਹਾ ਬੈਠਣ ਨੂੰ ਮਿਲ ਗਈ ਗੋਇੰਦਵਾਲ ਸਾਹਿਬ ਦੇ ਵਿੱਚ। ਸੋ ਇਹ ਜਿਹੜਾ ਜਥਾ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ ਹੁਕਮ ਨਾਲ ਸ਼ੁਰੂ ਹੋਇਆ।
ਸਾਡਾ ਇੱਕੋ ਹੁੰਦਾ ਵੀ ਜਿਹੜਾ ਤੁਹਾਨੂੰ ਕੋਈ ਬਖਸ਼ਿਸ਼ ਹੋਈ ਹੈ, ਤੁਸੀਂ ਇੱਕ ਆਡੀਓ ਜਿਹੜੀ ਹੈ ਉਹ ਤੁਸੀਂ ਜਥੇ 'ਚ ਪਾਉਣੀ ਹੈ, ਕਿਉਂਕਿ ਤੁਹਾਡੀ ਸ਼ਕਲ ਤੇ ਆ ਨਹੀਂ ਰਹੀ, ਇੱਕ ਆਡੀਓ ਆ ਰਹੀ ਹੈ, ਕਿਸੇ ਨੂੰ ਨਹੀਂ ਪਤਾ ਕਿਸ ਨੰਬਰ ਤੋਂ ਆ ਰਹੀ ਹੈ, ਉਸ ਨੂੰ ਸਾਨੂੰ ਭੇਜ ਸਕਦਾ ਤੇ ਅਸੀਂ ਉਹਨੂੰ ਅਗਾਂਹ ਭੇਜਦੇ ਹਾਂ। ਉਹਦੇ ਨਾਲ ਇਹ ਵੀ ਸ਼ਹੀਦਾਂ ਦਾ ਸ਼ੁਕਰਾਨਾ ਹੁੰਦਾ ਤੇ ਦੂਜੇ ਦੇ ਮਨ 'ਚ ਚਾਅ ਪੈਦਾ ਹੁੰਦਾ। ਜਿਵੇਂ ਤੇ ਸਾਡੇ ਇੰਸਟਾ ਤੁਸੀਂ ਜਾ ਕੇ ਦੇਖੋ ਕਿਤਨੇ ਕਿਤਨੇ ਕੇਸ ਜਿਹੜੇ ਉਹ ਜਾਪ ਨਾਲ ਹੋਏ, ਲੋਕੀ ਬੋਲ ਕੇ ਭੇਜਦੇ ਨੇ। ਇੱਕ ਉਹ ਜਿਹੜੀ ਹੁੰਦਾ ਸੀ ਕੈਨੇਡਾ ਦਾ ਚੱਕਰ ਸੀਗਾ, ਉਹ ਭੈਣ ਨੇ ਕਿਹਾ ਵੀ ਮੈਂ ਆਡੀਓ ਨਹੀਂ ਪਾ ਸਕਦੀ, ਮੈਂ ਚਲੋ ਨਾ ਪਾਓ। ਹੁਣ ਬੇਟਾ ਕਹਿੰਦੀ ਮੈਂ ਫੋਨ ਨਹੀਂ ਕਰਦਾ, ਉਹ ਡਰੱਗ 'ਤੇ ਲੱਗ ਗਿਆ। ਮੈਂ ਕਿਹਾ ਮੈਂ ਕੁਛ ਨਹੀਂ ਕਰ ਸਕਦਾ। ਜਦ ਤੁਹਾਨੂੰ ਕਿਹਾ ਸੀ ਪੈਸਾ ਤਾਂ ਕੋਈ ਇੱਕ ਨਹੀਂ ਲਿਆ, ਮੈਂ ਇਹਨਾਂ ਅਸੀਂ ਧੰਨਵਾਦ ਕਰ ਦਿਓ ਸੰਗਤ ਦੇ ਵਿੱਚ। ਜੇ ਤੁਸੀਂ ਸਤਿਗੁਰੂ ਦਾ ਧੰਨਵਾਦ ਨਹੀਂ ਕਰ ਸਕਦੇ ਤਾਂ ਸਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਸੋ ਇੱਥੇ ਹੋਰ ਕੋਈ ਡਰਾਮੇ ਨਹੀਂ ਹੁੰਦੇ। ਇਹ ਕੋਈ ਐਸਾ ਨਹੀਂ ਹੈ ਕਿ ਜਿਹੜੇ ਬਾਕੀ ਕੋਈ ਗਰੁੱਪਾਂ ਦਾ ਵਾਲਾ ਕੰਮ ਨਹੀਂ ਹੈਗਾ ਬਈ ਸਾਰਾ ਦਿਨ ਫਤਿਹ ਦੇ ਮੈਸੇਜ ਪਾਈ ਚਲੋ, ਸਾਰਾ ਦਿਨ ਉਹ ਇਨਫੋਰਮੇਸ਼ਨ। ਇੱਥੇ ਸਿਰਫ ਜੋਤ ਪੈਂਦੀ ਇੱਕ ਸੁਬਾਹ ਇੱਕ ਸ਼ਾਮ, ਬਸ ਦੋ ਦਫਾ ਗਰੁੱਪ ਅਪਡੇਟ ਹੁੰਦਾ, ਬਾਕੀ ਜੋ ਸਾਡੀ ਮਰਜ਼ੀ ਹੈ ਜੋ ਫਿਰ ਚੱਲਦਾ ਉੱਥੇ। ਸੋ ਇਹ ਇਹਨਾਂ ਨੇ ਕੀ ਕੀਤਾ ਹੈ ਕਿ ਪਹਿਲਾਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਗਲਤ ਇਤਿਹਾਸ ਪੜ੍ਹਾਇਆ ਹੈ, ਜਿੱਥੇ ਸਾਰੇ ਜਿਹਨੂੰ ਅਸੀਂ ਸ਼ਕਤੀ ਪੀਠ ਕਹਿ ਸਕਦੇ ਹਾਂ, ਜਾਂ ਸਾਰੇ ਸ਼ਕਤੀ ਸਰੋਤ ਇੱਕੋ ਇੱਕ ਸਿੱਖ ਹੈ ਜਾਂ ਵਿਅਕਤੀ ਕਹਿ ਲਓ, ਸਿੱਖ ਭਾਵੇਂ ਉਹ ਵਿਅਕਤੀ ਉਸ ਵੇਲੇ ਮਾਧੋ ਦਾਸ ਸੀਗਾ, ਜਿਹਦੇ ਕੋਲ ਗੁਰੂ ਚੱਲ ਕੇ ਜਾਂਦਾ, ਨਹੀਂ ਤਾਂ ਪੰਜਾਂ ਦਾ ਸਿਰ ਲਿਆ ਤਾਂ ਪਾਹੁਲ ਦਿੱਤੀ ਹੈ, ਆਪਣਾ ਪਰਿਵਾਰ ਦਿੱਤਾ ਹੈ, ਵਾਅਦਾ ਕੀਤਾ ਤਾਂ ਪਾਹੁਲ ਦਿੱਤੀ ਹੈ। ਤੇ ਇੱਕੋ ਇੱਕ ਵਿਅਕਤੀ ਬਾਬਾ ਬੰਦਾ ਜਿਹਦੇ ਕੋਲ ਗੁਰੂ ਸਾਹਿਬ ਚੱਲ ਕੇ ਆਪ ਜਾਂਦੇ ਆ। ਹੁਣ ਕਹਿੰਦੇ ਕਈ ਕਹਿੰਦੇ ਜੀ ਉਹਨਾਂ ਨੇ ਜਸੂਸ ਸੀ ਮਾਰੇ ਲੁਕੋ ਕੇ ਰੱਖਿਆ ਸੀਗਾ, ਐਸੀ ਕੋਈ ਗੱਲ ਨਹੀਂ ਹੈ। ਅਗਰ ਤੁਸੀਂ ਇਸਲਾਮਿਕ ਪੜ੍ਹੋ ਨਾ ਤੇ ਉਹਦੇ 'ਚ ਤੁਹਾਨੂੰ ਲੱਗੂ ਪਤਾ ਵੀ ਬਾਬਾ ਬੰਦਾ ਸਿੰਘ ਬਹਾਦਰ ਕਿੰਨੀਆਂ ਕਰਾਮਾਤਾਂ ਦੇ ਮਾਲਕ ਸੀਗੇ, ਬਵੰਜਾ ਵੀਰ ਬਸ ਕੀਤੇ ਹੋਏ ਸੀਗੇ, ਜਿਹੜੇ ਕਲਗੀਧਰ ਦਾ ਪਲੰਘਾਂ ਉਲਟਾਉਣ ਦੀ ਸ਼ਕਤੀ ਰੱਖਦਾ ਸੀ ਬੰਦਾ, ਇੰਨਾ ਹੀ ਹਿੰਮਤ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਨੇ। ਦੂਜਾ ਭਗਵਾਨ ਸ੍ਰੀ ਚੰਦ ਜੀ ਮਹਾਰਾਜ, ਜਿਨ੍ਹਾਂ ਬਾਰੇ ਬਕਵਾਸ ਕਰਦੇ ਨੇ, ਧੂਣੀਆਂ 'ਚ ਇੰਨੀ ਬਰਕਤ ਹੈ ਕਿਤੇ ਨਹੀਂ ਹੈ। ਤੀਸਰਾ ਬਾਬਾ ਵਡਭਾਗ ਸਿੰਘ, ਜਿਨ੍ਹਾਂ ਨੇ ਚਾਰ ਜੰਗਾਂ ਲੜੀਆਂ ਪੰਥ ਵਾਸਤੇ, ਜਿਨ੍ਹਾਂ ਨੇ ਨਾਸਿਰ ਖਾਨ ਨੂੰ ਕਬਰ ਚੋਂ ਕੱਢ ਕੇ ਉਹਦੇ ਮੂੰਹ 'ਚ ਮਾਸ ਪਾ ਕੇ ਸੂਰ ਦਾ ਪੁੱਠਾ ਟੰਗ ਕੇ ਅੱਗ ਲਾ ਕੇ ਸਾੜਿਆ ਸੀਗਾ, ਕਿਉਂਕਿ ਉਹਨੇ ਥੰਮ ਸਾਹਿਬ 'ਤੇ ਹਮਲਾ ਕੀਤਾ ਸੀਗਾ। ਐਸੇ ਜਿਹੜੇ ਸਾਡੇ ਮਹਾਂਬਲੀ ਨੇ, ਇਹਨਾਂ ਨਾਸਤਿਕ ਨਿੰਦਕ ਲਾਣੇ ਨੂੰ ਉਹਨਾਂ ਦੀ ਜੋ ਨਿੰਦਾ ਕੀਤੀ ਹੈ, ਸੋ ਲੋਕੀ ਦੂਰ ਹੋ ਗਏ ਨੇ, ਪਤਾ ਜਿਹਨੂੰ ਨਹੀਂ ਉਹਨੂੰ ਨਹੀਂ ਪਤਾ ਨਾ। ਸੋ ਇਹ ਸਾਰੇ ਸਾਡੇ ਸ਼ਕਤੀ ਸਰੋਤ ਨੇ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਿੰਨੇ ਸ਼ਕਤੀਆਂ ਦੇ ਮਾਲਕ। ਇਤਿਹਾਸ ਸਾਨੂੰ ਪਤਾ ਹੀ ਨਹੀਂ ਹੈ ਵੀ ਗੁਰੂ ਨਾਨਕ ਦੇ ਘਰ 'ਚ ਕਿੰਨੀਆਂ ਬਰਕਤਾਂ ਨੇ। ਜਿਹੜਾ ਗੁਰੂ ਪੈਰ ਨਾਲ ਮੱਕਾ ਘੁਮਾ ਸਕਦਾ ਹੈ, ਉਹ ਤੋਂ ਵੱਡਾ ਕੌਣ ਹੋ ਸਕਦਾ ਹੈ? ਇੱਥੇ ਆਪਾਂ ਬਣਾਵਾਂਗੇ ਵੱਖਰਾ ਵੀ ਮੱਕਾ ਘੁੰਮਿਆ ਕਿੱਦਾਂ, ਉਹਦੇ ਸਾਰੇ ਐਵੀਡੈਂਸ ਰੱਖਾਂਗੇ ਨਾਲ ਅਸੀਂ। ਆਹ ਜਿਹੜੇ ਸਾਡੇ ਨਾਲ ਸੀਗੇ, ਮੱਕਾ ਨਹੀਂ ਘੁੰਮੇ, ਲੋਕਾਂ ਦੀ ਮੱਤ ਘੁਮਾਈ ਹੈ। ਖੋਤੇ ਦੇ ਬੱਚੇ ਨੇ, ਇਹਨਾਂ ਨੂੰ ਨਹੀਂ ਪਤਾ ਵੀ ਗੁਰੂ ਕੀ ਕਰ ਸਕਦਾ ਹੈ। ਜਿਹੜਾ ਗੁਰੂ ਟਾਈਮ ਟਰੈਵਲ ਕਰ ਸਕਦਾ, ਸਪੇਸ ਟਰੈਵਲ ਕਰ ਸਕਦਾ, ਕਰਵਾ ਵੀ ਸਕਦਾ। ਦਸਤਗੀਰ ਦੇ ਮੁੰਡੇ ਨੂੰ ਕਰਵਾਇਆ ਸੀਗਾ ਸਪੇਸ ਟਰੈਵਲ ਪੂਰਾ।
ਸੋ ਗੁਰੂ ਨਾਨਕ ਦੇ ਘਰ 'ਚ ਬੜੀਆਂ ਬਰਕਤਾਂ ਨੇ। ਸੋ ਸਾਡਾ ਜਿਹੜਾ ਜਥੇ ਦਾ ਮਿਸ਼ਨ ਇਹੋ ਸੀਗਾ ਕਿ ਜਿਹੜੀ ਦੁਨੀਆ ਕਿ ਦੇਖੋ ਆਦਿ ਵਿਆਧੀ ਉਪਾਧੀ ਤਿੰਨੋਂ ਤਰ੍ਹਾਂ ਦੇ ਤਾਪ, ਤੀਨੇ ਤਾਪ ਨਿਵਾਰਨ ਹਾਰਾ ਦੁੱਖਾਂ ਤਾ ਸੁਖ ਰਾਸ, ਤੀਨੇ ਤਾਪ ਨੇ ਨਾ, ਆਦਿ ਵਿਆਧੀ ਉਪਾਧੀ, ਇਹ ਤੋਂ ਮੁਨਕਰ ਕੌਣ ਹੋ ਸਕਦਾ ਹੈ? ਤੇ ਜਿਹਨੂੰ ਦਿੱਕਤ ਦਾ ਸਾਹਮਣੇ ਆ ਕੇ ਬਹਿ ਜੇ। ਅੱਜ ਤੱਕ ਦੇ ਇਤਿਹਾਸ ਵਿੱਚ, ਅੱਜ ਵੀਹ ਸਾਲ ਹੋ ਚਲੇ ਸਾਨੂੰ, ਇੱਕ ਕੋਈ ਬੰਦਾ ਐਸਾ ਜਿਹੜਾ ਸਾਹਮਣੇ ਬੈਠਾ ਹੋਵੇ ਤੇ ਗੱਲ ਕਰ ਗਿਆ ਹੋਵੇ, ਚਾਹੇ ਉਹ ਦਸਮ ਡਿਬੇਟ ਹੋਵੇ, ਚਾਹੇ ਕੁਰਾਨ ਤੇ ਡਿਬੇਟ ਹੋਵੇ, ਚਾਹੇ ਬਾਈਬਲ ਤੇ ਹੋਵੇ, ਤੇ ਚਾਹੇ ਨਾਸਤਿਕਾਂ ਨਾਲ ਹੋਵੇ। ਅੱਜ ਵੀ ਸਾਡਾ ਖੁੱਲ੍ਹਾ ਚੈਲੰਜ ਹੈ ਵੀ ਜਿਹਨੂੰ ਦਿੱਕਤ ਹੈ ਬੈਠੋ। ਉਹ ਸੱਚਖੰਡ ਅਕੈਡਮੀ ਲਈ ਆਇਆ ਸੀ, ਉਹ ਤੁਸੀਂ ਇੰਸਟਾ ਚੈੱਕ ਕਰੋ ਕੀ ਹਾਲ ਕਰਕੇ ਤੋਰੀ ਉਹਨਾਂ ਦੀ। ਸੋ ਇਹ ਸ਼ਹੀਦੀ ਪਹਿਰੇ ਆ ਜਿਹੜੇ ਪ੍ਰਚੰਡ ਹੋ ਰਹੇ ਆ, ਜਗ੍ਹਾ ਜਗ੍ਹਾ ਚੁਪਹਿਰੇ ਸਾਹਿਬ ਹੋ ਰਹੇ ਸ਼ਹੀਦਾਂ ਸਥਾਨਾਂ ਤੇ। ਤੇ ਨਿੰ- ਦਿੱ- ਦਿੱਕਤ ਕਿਹਨੂੰ ਹੋ ਰਹੀ ਹੈ? ਜਿਨ੍ਹਾਂ ਦਾ ਡੀਐਨਏ ਕਰਪਟ ਹੈ। ਜਾਂ ਤੇ ਉਹ ਗੋਰਿਆਂ ਦੀ ਲਾਈਨ ਚੋਂ ਆਉਂਦੇ ਨੇ ਜਾਂ ਮੁਸਲਮਾਨਾਂ ਦੀ ਲਾਈਨ ਚੋਂ ਆਉਂਦੇ ਨੇ। ਦਿੱਕਤ ਉਹਨਾਂ ਨੂੰ ਹੈ, ਕਾਮਰੇਡਾਂ ਨੂੰ, ਨਾਸਤਿਕਾਂ ਨੂੰ, ਗੁਰੂ ਮਾਰੇ ਨਿੰਦਕਾਂ ਨੂੰ, ਛਿਆਨਵੇਂ ਦੀ ਕਤੀੜ ਨੂੰ। ਇਹਨਾਂ ਨੂੰ ਦਿੱਕ- ਇਹ ਕਸ ਇਹ ਅਸੀਂ ਨਹੀਂ ਮੰਨਦੇ। ਅੰਨ੍ਹਾ ਕਹਿੰਦਾ ਮੈਂ ਸੂਰਜ ਨਹੀਂ ਮੰਨਦਾ, ਪਰ ਸੂਰਜ ਨੂੰ ਫਰਕ ਪੈਂਦਾ ਹੈ। ਉੱਲੂ ਨੂੰ ਸੂਰਜ ਦਿਖਦਾ ਨਹੀਂ ਹੈ, ਉਹ ਮੰਨਦਾ ਨਹੀਂ ਹੈ, ਪਰ ਉੱਲੂ ਦੇ ਨਾਮ ਮੰਨਣ ਨਾਲ ਸੂਰਜ ਗਾਇਬ ਹੋ ਜਾਂਦਾ ਕਿਤੇ, ਹੈ ਨਾ? ਸੋ ਇਹਨਾਂ ਦਾ ਕੰਮ ਇਹੋ ਹੀ ਹੈ, ਪੰਥ ਵਿੱਚ ਕਲੇਸ਼ ਪਾਉਣਾ, ਸੰਪਰਦਾਵਾਂ ਦੇ ਬਾਰੇ ਬਕਵਾਸ ਕਰਨੀ। ਇਹ ਤੋਂ ਜ਼ਿਆਦਾ ਇਹਨਾਂ ਦੀ ਔਕਾਤ ਨਹੀਂ ਹੈ। ਪਰ ਜੋ ਬਰਕਤਾਂ ਜਿਨ੍ਹਾਂ ਦੇ ਘਰਾਂ 'ਚ ਹੁੰਦੀਆਂ ਨੇ, ਜਿਨ੍ਹਾਂ ਦੇ ਕਿੰਨੇ ਕਿੰਨੇ ਸਾਲਾਂ ਬਾਅਦ ਬੱਚੇ ਘਰਾਂ 'ਚ ਹੋਏ ਨੇ। ਅੱਜ ਉਹ ਮਾਵਾਂ ਧੀਆਂ ਆਈਆਂ ਸੀਗੀਆਂ, ਉਹ ਕਹਿੰਦੀ, ਉਹ ਤੇਰੇ ਸਾਹਮਣੇ ਕਰ ਰਹੀ ਸੀ ਨਾ ਵੀ ਮੈਂ ਸਾਰਾ ਕੰਮ ਆਪ ਕਰਨਾ ਸ਼ੁਰੂ ਕਰਤਾ, ਮੈਂ ਪਾਥੀ ਵੀ ਉਹ ਕਹਿੰਦੀ ਮੈਂ ਮਾਰਦੀ ਹਾਂ ਤੇ ਮੈਂ ਲੀਰਾਂ ਵੀ ਮਾਰਦੀ ਹਾਂ, ਉੱਠ ਕੇ ਤੁਰ ਪਈ ਹੈ। ਨਹੀਂ, ਜਿਹਨੂੰ ਪਾਗਲ ਕਹਿ ਕੇ ਸਾਰਿਆਂ ਛੱਡਤਾ ਸੀ ਵੀ ਇਹ ਠੀਕ ਨਹੀਂ ਹੋਣਾ, ਉਹ ਬੰਦਾ ਮੋਟਰਸਾਈਕਲ ਲੈ ਕੇ ਆਇਆ ਬਾਅਦ ਚੋਂ, ਹਨਾ। ਸੋ ਜਦੋਂ ਐਸੇ ਕੇਸ ਆਉਂਦੇ ਨੇ, ਸਭ ਕੁਝ ਹੁੰਦਾ ਗੁਰੂ ਨਾਨਕ ਦੇ ਘਰ 'ਚ, ਐਸਾ ਕੁਛ ਨਹੀਂ ਹੈ, ਸਭ ਕੁਛ ਹੈ। ਕਿਆ ਨਹੀਂ ਘਰ ਤੇਰੇ, ਐਸਾ ਕੀ ਤੇਰੇ ਘਰ 'ਚ ਨਹੀਂ ਹੈ। ਫਿਰ ਇਹ ਕਿਵੇਂ ਡਿਸਾਈਡ ਹੋ ਗਿਆ ਵੀ ਆਹ ਉਹਦੇ ਘਰ 'ਚ ਨਹੀਂ ਹੈਗਾ? ਨਹੀਂ। ਸੋ ਇਹ ਸਿਰਫ ਸਿੱਖਾਂ ਨੂੰ ਤੋੜਨ ਵਾਸਤੇ, ਤਾਂ ਕਿ ਸਿੱਖ ਜਿਹੜੇ ਨੇ ਗਲਤ ਰਾਹ ਜਾਣ, ਕ੍ਰਿਸਚੀਅਨਟੀ ਵੱਲ ਜਾਣ, ਆ ਚੋਰ ਪੰਡਤਾਂ ਵੱਲ ਜਾਣ, ਆਹ ਠੱਗ ਮੁੱਲਿਆਂ ਵੱਲ ਜਾਣ। ਜੇ ਉਹ ਗੁਰੂ ਘਰ 'ਚ ਕਰਦਾ ਹੈ ਤੇ ਜੀ ਇਹ ਬੇਅਦਬੀ ਹੋ ਗਈ ਜੀ, ਇਹ ਡਾਂਗਾਂ ਚੁੱਕ ਕੇ ਤੁਰ ਪੈਂਦੇ ਨੇ, ਤੇ ਤਾਂ ਹੀ ਇਹ ਸ਼ਹੀਦੀ ਪਹਿਰੇ ਹੈ। ਤੇ ਛਿੱਤਰ ਵੀ ਤਗੜਾ ਹੈ, ਛਤਰ ਵੀ ਤਗੜਾ ਹੈ, ਸ਼ਸਤਰ ਵੀ ਤਗੜਾ ਹੈ ਤੇ ਸ਼ਾਸਤਰ ਵੀ ਤਗੜਾ ਹੈ। ਸੋ ਇਹ ਜਿਹੜਾ ਜਥਾ ਇਸ ਤਰ੍ਹਾਂ ਚੱਲਿਆ, ਇਹ ਜਥੇ ਜਿਹੜੀ ਬਰਕਤ ਹੈ ਬਾਬਾ ਬੰਦਾ ਸਿੰਘ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਹੈ। ਫਿਰ ਗੱਦੀ ਭਗਵਾਨ ਸ੍ਰੀ ਚੰਦਰ ਮਹਾਰਾਜ ਦੀ ਹੈ। ਅਸੀਂ ਉਦੋਂ ਵੀ ਉਦਾਸੀ ਬਣ ਕੇ ਆ ਸਕਦੇ ਸੀ, ਪਰ ਇਹਨਾਂ ਨੇ ਉਦਾਸੀਆਂ ਨੂੰ ਪੰਥ ਚੋਂ ਐ ਖੁੱਡੇ ਲਾਈਨ ਕੀਤਾ ਹੋਇਆ। ਪਹਿਲਾਂ ਇਹਨਾਂ ਸਾਰੇ ਭਲਵਾਨੀ ਕਿਹੜੇ ਹੁੰਦੇ, ਪਹਿਲਾਂ ਸਾਰੇ ਹਰਾਏ ਦੁਨੀਆ ਭਰ ਦੇ ਵਿੱਚ। ਕੋਈ ਇੱਕ ਬੰਦਾ ਖੜਾ ਕਰਕੇ ਕਹਦੇ ਵੀ ਮੈਂ, ਚਾਹੇ ਉਹ ਢਾਈ ਸੌ ਤੋਂ ਵੱਧ ਰੇਡੀਓ ਪ੍ਰੋਗਰਾਮ ਕੀਤੇ ਨੇ, ਕੋਈ ਇੱਕ ਬੰਦਾ ਕਹਦੇ ਕਿ ਟਿਕ ਗਿਆ ਕਾਲ ਤੇ ਸਾਡੇ ਨਾਲ ਕਦੇ, ਲੋਕਾਂ ਨੂੰ ਸਵਾਲ ਹੀ ਭੁੱਲ ਜਾਂਦੇ ਸੀ ਆ ਕੇ ਉੱਥੇ। ਜਿਨ੍ਹਾਂ ਨੇ ਅ- ਜਿਨ੍ਹਾਂ ਨੇ ਅ- ਅ- ਨੇਕੀ, ਜਿਹਨੇ ਸਾਰੇ ਪੰਥ ਨੂੰ ਇਕੱਲੇ ਨੇ ਗਾਹ ਪਾਇਆ, ਰੇਡੀਓ ਛੱਡ ਕੇ ਦੌੜ ਗਿਆ ਜਦੋਂ ਅਸੀਂ ਨਿਊਜ਼ੀਲੈਂਡ ਪਹੁੰਚ ਗਏ ਸੀ ਚਰਚਾ ਕਰਨ। ਸੋ ਇਹ ਸ਼ਹੀਦੀ ਪਹਿਰੇ ਦੀ ਇੰਨੀ ਦਹਿਸ਼ਤ ਹੈ।
ਜਿਹੜਾ ਮੰਨਦਾ ਹੈ, ਜਿਹੜਾ ਚੱਲਦਾ ਹੈ, ਕਿਉਂਕਿ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਸਤਿਗੁਰੂ ਦਾ ਬਚਨ ਹੈ। ਸ਼ਹੀਦ ਔਰ ਗੁਰੂ ਇਹ ਅੱਡ ਨਹੀਂ ਹੈ, ਇੱਕੋ ਹੀ ਹੈ, ਸਮਝੇ? ਸੋ ਜਿਹੜਾ ਇਸ ਰਾਹ ਚੱਲਦਾ ਹੈ, ਸ਼ਹੀਦਾਂ ਨੂੰ ਮੰਨਦਾ ਹੈ, ਜੋਤਾਂ ਪ੍ਰਚੰਡ ਕਰਦਾ ਹੈ, ਜਾਪ ਕਰਦਾ ਹੈ, ਉਹਦੀ ਕਦੀ ਪਿੱਠ ਨਹੀਂ ਲੱਗਦੀ, ਸਦਾ ਚੜ੍ਹਦੀ ਕਲਾ ਦੇ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।